ਆ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ gurdaspur ਜ਼ਿਲ੍ਹੇ ਦੇ ਵੱਖੋ-ਵੱਖ ਬਾਜ਼ਾਰਾਂ ਦੇ ਵਿੱਚ ਚਾਰ ਸਫੇਰੇ ਚਹਿਲ ਪਹਿਲ ਨਜ਼ਰ ਆ ਰਹੀ ਹੈ ਬਾਜ਼ਾਰਾਂ ਦੇ ਵਿੱਚ, ਉੱਥੇ ਹੀ ਜੇਕਰ gurdaspur ਦੇ ਮੇਨ ਬਾਜ਼ਾਰ ਦੀ ਗੱਲ ਕਰੀਏ ਤੇ ਮੇਨ ਬਾਜ਼ਾਰ ਦੇ ਵਿੱਚ ਵੀ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਵੱਖੋ-ਵੱਖ ਜੋ ਕਾਰੋਬਾਰੀ ਨੇ, ਵਪਾਰੀ ਨੇ, ਉਹ ਆਪੋ ਆਪਣੇ ਜਿੱਥੇ ਕਾਰੋਬਾਰਾਂ ਦੀਆਂ ਕਾਮਨਾ ਕਰਦੇ, ਸ਼ੁਭ ਕਾਮਨਾਵਾਂ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਇਹਨਾਂ ਦੇ ਕਾਰੋਬਾਰਾਂ ਤੇ ਜੇਕਰ ਜੇਕਰ ਗੱਲ ਕੀਤੀ ਜਾਵੇ, ਚਾਹੇ ਕੋਈ ਗਾਰਮੈਂਟਸ ਦੀ ਦੁਕਾਨ ਹੈ ਜਾਂ ਵੱਖੋ-ਵੱਖ ਬਾਜ਼ਾਰ ਦੇ ਵਿੱਚ ਦੁਕਾਨਾਂ ਜਿਹੜੀਆਂ ਨੇ ਉਹ ਦੁਲਹਨ ਦੀ ਤਰ੍ਹਾਂ ਸਜੀਆਂ ਹੋਈਆਂ ਨੇ ਤੇ ਰੌਣਕਾਂ ਜਿਹੜੀਆਂ ਗਾਹਕਾਂ ਦੀਆਂ ਨੇ ਉਹ ਇੱਥੇ ਨਜ਼ਰ ਆ ਰਹੀਆਂ ਨੇ। ਸੋ ਇਸ ਵੇਲੇ ਅਸੀਂ ਰੰਜੂ ਦੀ ਹੱਟੀ, ਜੋ ਜ਼ਿਲ੍ਹਾ gurdaspur ਦੇ ਵਿੱਚ ਜੋ ਅ, ਰੰਜੂ ਦੀ ਹੱਟੀ ਦੇ ਨਾਂ ਤੇ ਜੋ ਫੇਮਸ ਜਾਣੀ ਜਾਂਦੀ ਹੈ, ਉਹਨਾਂ ਦੀ ਦੁਕਾਨ ਤੇ ਅਸੀਂ ਪਹੁੰਚੇ ਹਾਂ। ਗਾਹਕਾਂ ਦਾ ਰੁਝਾਨ ਅੱਜ ਕੱਲ੍ਹ ਬ੍ਰਾਂਡਡ ਮੋਲਾਂ ਵੱਲ ਜਿੱਥੇ ਜਾ ਚੁੱਕਾ ਤੇ ਛੋਟੇ ਦੁਕਾਨਦਾਰਾਂ ਦੇ ਵਿੱਚ ਇੱਕ ਚਰਚਾ ਵੀ ਆ ਤੇ ਸੋ ਉਹਨਾਂ ਦੀ ਸਮੱਸਿਆ ਵੀ ਹੈ ਕਿ ਗਾਹਕਾਂ ਦਾ ਰੁਝਾਨ ਵੱਡੇ ਮੋਲਾਂ ਵੱਲ ਆ, ਪਰ ਜੇਕਰ ਰੰਜੂ ਦੀ ਦੁਕਾਨ ਦੀ ਗੱਲ ਕੀਤੀ ਜਾਵੇ ਪਰ ਇੱਥੇ ਕੋਈ ਵੀ ਮੋਲਾਂ ਦਾ ਜਿਹੜਾ ਅਸਰ ਨਜ਼ਰ ਨਹੀਂ ਆਉਂਦਾ, ਕਿਉਂਕਿ ਜਦੋਂ ਵੀ ਕਦੀ ਲੰਘਦੇ ਵੜਦੇ ਦੇਖ ਲਈਏ ਤੇ ਇੱਥੇ ਮੇਲੇ ਦੀ ਨਿਆਈ ਮੇਲੇ ਦੀ ਨਿਆਈ ਭੀੜਾਂ ਜਿਹੜੀਆਂ ਉਮੜੀਆਂ ਰਹਿੰਦੀਆਂ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਰੰਜੂ ਜੀ, ਸਭ ਤੋਂ ਪਹਿਲਾਂ ਅ, ਲੋਹੜੀ ਦੇ ਤਿਉਹਾਰ ਤੇ ਤੁਹਾਨੂੰ ਅ, ਜੋ ਸਾਡੇ ਨਿਰਲੇਪ ਟੀਵੀ ਵੱਲੋਂ ਮੁਬਾਰਕਬਾਦ ਹੈ।
Thank you ਤੁਹਾਡਾ ਬਹੁਤ ਬਹੁਤ ਜੀ, ਤੁਸੀਂ ਅੱਜ ਆਏ ਹੋ ਮੇਰੀ ਦੁਕਾਨ ਤੇ।
ਹਾਂ, ਸੋ ਅਸੀਂ ਅਸੀਂ ਜਾਣਨਾ ਚਾਹਾਂਗੇ ਕਿ ਜਿਵੇਂ ਅ, ਬਾਹਰ ਬਾਜ਼ਾਰਾਂ ਦੇ ਵਿੱਚ ਵਿੱਚ ਇੱਕ ਚਰਚਾ ਰਹਿੰਦੀ ਹੈ ਕਿ ਮੌਲਾਂ ਵੱਲ ਗਾਹਕ ਖਿੱਚੇ ਗਏ ਨੇ, ਪਰ ਤੁਹਾਡੀ ਦੁਕਾਨ ਤੇ ਜਿਹੜਾ ਕਦੀ ਅਸਰ ਇਹੋ ਜਿਹਾ ਨਹੀਂ ਦੇਖਣ ਨੂੰ ਮਿਲਿਆ, ਹਮੇਸ਼ਾ ਭੀੜਾਂ ਉਮੜੀਆਂ ਰਹਿੰਦੀਆਂ।
ਔਰ ਮੈਂ
ਇੱਥੋਂ ਤੱਕ ਕਿ ਕਈ ਵਾਰੀ ਗਾਹਕ ਅਸੀਂ ਦੇਖਦੇ ਹਾਂ, ਅ- ਅਸੀਂ ਵੀ ਆਪਣਾ ਕੋਈ ਕੱਪੜਾ ਲੈਣਾ ਹੋਏ ਅੱਧਾ ਅੱਧਾ ਘੰਟਾ ਖਲੋ ਕੇ ਕੱਪੜਾ ਲੈਣਾ ਪੈਂਦਾ। ਐ- ਇਹੋ ਜਿਹਾ ਕਿਹੜਾ ਅਲਾਦੀਨ ਦਾ ਚਿਰਾਗ ਆ ਤੁਹਾਡੇ ਕੋਲ ਕਿ ਗਾਹਕਾਂ ਦੀ ਤੁਹਾਡੇ ਵੱਲ ਖਿੱਚ ਬਣੀ ਰਹਿੰਦੀ ਹੈ?
ਮੈਂ ਬ੍ਰਦਰ ਜੀ, ਕਦੀ ਵੀ ਜਦੋਂ ਕੋਈ ਪਰਚੇਜ ਕਰਨਾ, ਉਹ ਮੈਂ ਇਹ ਸੋਚ ਕੇ ਕਰਨਾ ਵੀ ਮੈਂ ਪਰਚੇਜ ਦਾ ਮੇਰਾ ਜਾਂ ਗਾਰਮੈਂਟਸ ਆ ਜਾਂ ਕੋਈ ਵੀ ਪ੍ਰੋਜੈਕਟ ਹੈ, ਉਹ ਮੇਰੀ ਫੈਮਿਲੀ, ਮੇਰਾ ਬੱਚਾ, ਮੇਰੀ ਸਿਸਟਰ, ਮੇਰੀ ਵਾਈਫ, ਮੇਰੀ ਮਦਰ ਜਾਂ ਮੈਂ ਉਹਨੂੰ ਪਾ ਸਕਣਾ, ਮੈਂ ਉਸ ਉਹ ਪਰਚੇਜ ਕਰਕੇ ਲੈਣਾ ਔਰ ਵੇਖ ਕੇ ਲੈਣਾ ਵੀ ਬ੍ਰਾਂਡ ਦੇ ਵਿੱਚ ਉਹਦਾ ਰੇਟ ਕੀ ਹੈ ਤੇ ਇਹ ਮਤਲਬ ਕਿ ਦੂਜੇ ਕੱਪੜੇ ਦਾ ਕੀ ਰੇਟ ਹੈ।
ਜੀ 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 ਜੀ। ਕੀ ਰੇਟ ਆ?
ਔਰ ਉਸ ਬ- ਉਹਦੇ ਉਹਦੇ ਕੰਪੇਅਰ ਕਰਕੇ ਫਿਰ ਮੈਂ ਪਰਚੇਜ ਕਰਨਾ।
ਮੁੱਕਦੀ ਗੱਲ ਕਿ ਤੁਹਾਡੀ ਜਿਹੜੀ ਚੁਆਇਸ ਆ ਉਹ ਪਰਚੇਜ ਕਰਨ ਦੀ ਵੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਅਸੀਂ ਘਰ ਆਪਣੇ ਪਰਿਵਾਰਕ ਮੈਂਬਰਾਂ ਲਈ ਕਰੀਦਾ।
ਹਾਂਜੀ ਹਾਂਜੀ, ਉੱਦਾਂ ਹੀ ਉੱਦਾਂ ਹੀ ਹੈ ਜੀ। ਔਰ ਮੈਂ ਇਹਦਾ ਸਾਰਾ ਜਿਹੜਾ ਸਿਹਰਾ ਜਿਹੜਾ ਵਾ, ਉਹ ਮੈਂ gurdaspur ਜ਼ਿਲ੍ਹੇ ਦੀ ਜਨਤਾ ਨੂੰ ਦਿੰਦਾ, ਕਿਉਂਕਿ ਜੇ ਉਹਨਾਂ ਦਾ ਸਾਥ ਨਾ ਹੁੰਦਾ ਤੇ ਅੱਜ ਮੈਂ ਐਡਾ ਵੱਡਾ ਇੰਪਾਇਰ, ਐਡਾ ਵੱਡਾ ਇਨਫਰਾਸਟ੍ਰਕਚਰ ਖੜਾ ਨਾ ਕਰ ਪਾਉਂਦਾ।
ਜੀ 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 ਇਹ ਤੇ ਨੈਚੁਰਲੀ ਹੈ ਕਿ ਜਿਹੜੇ ਗਾਹਕਾਂ ਦਾ ਪਿਆਰ ਆ, ਬ- ਗਾਹਕਾਂ ਦਾ ਜਿਹੜਾ ਸਹਿਯੋਗ ਆ ਜਾਂ ਕਹਿ ਲਓ ਗਾਹਕਾਂ ਦਾ ਵੱਡਾ ਭਰੋਸਾ, ਵੱਡਾ ਯਕੀਨ ਤੁਹਾਡੇ ਤੇ ਬਣਿਆ ਹੋਇਆ ਤੇ ਗਾਹਕਾਂ ਦੀ ਤੁਹਾਡੇ ਵੱਲ ਖਿੱਚ ਬਣੀ ਹੋਈ ਹੈ।
ਦੇਖੋ ਜੀ, ਬਾ- ਬਾਕੀ ਮੈਂ ਗਾਹਕ ਨੂੰ ਰੱਬ ਦਾ ਰੂਪ ਸਮਝਦਾ, ਕਿਉਂਕਿ ਜੇ ਗਾਹਕ ਗਾਹਕ ਹੈਗੇ ਤੇ ਅਸੀਂ ਹੈਗੇ ਆ।
ਜੀ ਜੀ ਜੀ। ਜੀ ਜੀ।
ਔਰ ਉਹਦੇ ਦਰਮਿਆਨ ਮੈਨੂੰ ਪਰਮਾਤਮਾ ਨੇ ਉਸ ਲੈਵਲ ਤੇ ਭੇਜਤਾ ਜਿੱਥੇ ਮੇਰੀ ਔਕਾਤ ਵੀ ਨਹੀਂ ਹੈਗੀ।
ਜੀ, ਜੀ।
ਇਹਦੇ ਵਿੱਚ ਮੇਰੇ ਪਰਿਵਾਰ ਦਾ ਬੜਾ ਯੋਗਦਾਨ ਅਤੇ ਮੇਰੀ ਜਿਹੜੇ ਦੁਕਾ- ਦੁਕਾਨ ਦਾ ਸਟਾਫ ਮੈਂਬਰ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ ਜੀ।
ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹਾਂਜੀ।
ਔਰ ਮੇਰੀ ਜਿਹੜੇ ਸੰਸਕਾਰ ਨੇ, ਮੇਰੀ ਮਦਰ ਤੋਂ, ਮੇਰੇ ਫਾਦਰ ਤੋਂ ਮਿਲੇ ਨੇ ਵੀ ਜਦੋਂ ਵੀ ਕਿਸੇ ਨਾਲ ਕਰਨਾ, ਨਿਆਂ ਨਹੀਂ ਕਰਨਾ।
ਜੀ। ਹਾਂਜੀ। ਜੀ ਜੀ ਜੀ।
ਜੋ ਕਹਿਣਾ ਅਸੀਂ ਉੱਥੇ ਖੜੇ ਨੇ, ਭਾਵੇਂ ਮੈਂ ਸਿਆਸਤ ਵੀ ਕਰਨਾ, ਲੇਕਿਨ ਮੈਂ ਆਪਣੀ ਜਿਹੜੀ ਦੁਕਾਨਦਾਰੀ ਆ ਉਹਨੂੰ ਇੱਕ ਵੱਖਰਾ ਰੱਖ ਕੇ ਇਮਾਨਦਾਰੀ ਨਾਲ ਕੰਮ ਕਰੀਦਾ।
ਜੀ, ਜੀ।
ਕਦੀ
ਕਹਿਣ ਦਾ ਮਤਲਬ ਇੱਕ ਜ਼ੁਬਾਨ ਦੇ ਸਿਰ ਤੇ ਵਪਾਰ ਜਿਹੜਾ ਇੱਕ ਛੋਟੀ ਜੀ ਦੁਕਾਨ ਤੋਂ ਆਪਾਂ ਦੇਖਿਆ ਕਰਦੇ ਸੀ ਛੋਟੇ ਹੁੰਦੇ, ਕਿਉਂਕਿ ਇਹਨਾਂ ਸਕੂਲਾਂ 'ਚ ਗੱਲ ਕੀਤੀ ਜਾਵੇ, ਸੀਨੀਅਰ ਸੈਕੰਡਰੀ ਸਕੂਲ ਜਾਂ ਸ਼ਕਰਗੜ੍ਹ ਸਕੂਲ, ਇਹਨਾਂ ਸਕੂਲਾਂ 'ਚ ਪੜ੍ਹਦੇ ਰਹੇ, ਇੱਕ ਛੋਟੀ ਜੀ ਤੁਹਾਡੀ ਦੁਕਾਨ ਹੁੰਦੀ ਸੀ ਤੇ ਅੱਜ ਇਹਨੂੰ ਲਾਰਜ ਸਕੇਲ ਤੇ ਤੁਸੀਂ ਇੱਕ ਮਾਲ ਦੇ ਵਿੱਚ ਜਿਹੜਾ ਵਾ ਤਬਦੀਲ ਕਰਕੇ ਤੇ ਆਧੁਨਿਕ ਸਹੂਲਤਾਂ ਨਾਲ ਜਿਹੜਾ ਵਾ ਲੈਸ ਕਰਕੇ ਤੇ ਸਮੇਂ ਦਾ ਹਾਣੀ ਨੂੰ ਬਣਾ ਦਿੱਤਾ। ਤੇ ਕੀ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਕੀ ਤੁਹਾਡੇ ਕੋਲ ਇੱਥੇ ਕੀ ਕੀ ਪ੍ਰੋਵਾਈਡ ਕਰਾਉਂਦੇ ਤੁਸੀਂ ਗਾਹਕਾਂ ਨੂੰ?
ਦੇਖੋ ਜੀ, ਮੈਂ ਉੱਨੀ ਸੌ ਸਤਾਸੀ 'ਚ ਆਪਣੀ ਸ਼ਾਪ ਪਾਈ ਸੀ।
ਜੀ ਜੀ।
ਮੇਰੇ ਹਾਲਾਤ ਨਹੀਂ ਸੀ ਘਰ ਦੇ ਉਸ ਟਾਈਮ ਤੇ ਵੀ ਮੈਂ ਐਜੂਕੇਸ਼ਨ ਜ਼ਿਆਦਾ ਲੈ ਸਕਾਂ।
ਜੀ, ਜੀ। ਜੀ ਜੀ।
ਔਰ ਅੱਜ ਉਸ ਚੀਜ਼ ਨੂੰ ਲਗਭਗ ਹਿਸਾਬ ਲਾ ਲਓ ਪੈਂਤੀ ਤੋਂ ਸੈਂਤੀ ਸਾਲ ਹੋ ਗਿਆ। ਉਦੋਂ ਮੇਰੀ ਉਮਰ ਸਤਾਰਾਂ ਸਾਲ ਸੀ ਜਦੋਂ ਜਦੋਂ ਮੈਂ ਦੁਕਾਨ ਪਾਈ।
ਜੀ,
ਅੱਜ ਮੇਰੀ ਏਜ ਹੈਗੀ ਚੁਤਾਲੀ ਇਅਰਸ।
ਜੀ ਜੀ।
ਸੈਂਤੀ ਇਅਰਸ ਦਾ ਮੈਨੂੰ ਤਜਰਬਾ ਹੈ।
ਜੀ ਜੀ।
ਔਰ ਇਹ ਕੋਈ ਗੱਲ ਨਹੀਂ, ਲੋਕੀ ਮੈਨੂੰ ਪਿਆਰ ਕਰਦੇ ਆ, ਮੇਰੇ ਕਸਟਮਰ ਮੈਨੂੰ ਪਿਆਰ ਕਰਦੇ ਆ ਔਰ ਮੈਂ ਕਸਟਮਰ ਦੀ ਨੂੰ ਉਹ ਚੀਜ਼ ਪ੍ਰੋਵਾਈਡ ਕਰਕੇ ਦਿੰਦਾ ਸਸਤੀ ਤੇ ਵਧੀਆ।
ਜੀ। ਜੀ ਜੀ।
ਮੈਂ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦਾ।
ਆਮ ਲੋਕਾਂ 'ਚ ਚਰਚਾ ਵੀ ਰਹਿੰਦੀ ਹੈ ਬਾਜ਼ਾਰ ਦੇ ਵਿੱਚ ਕਿ ਰੰਜੂ ਦੀ ਹੱਟੀ ਤੇ ਅ, ਬਹੁਤੀ ਵਿਕਰੀ ਤੇ ਥੋੜੀ ਖੱਟੀ।
ਚਲੋ ਉਹ ਤੇ ਜੋ ਜੋ ਮਰਜ਼ੀ ਕਹਿ, ਲੇਕਿਨ ਮੇਰੀ ਆਪਣੀ ਸੋਚ ਹੈ ਵੀ ਅਸੀਂ ਇੱਕ ਚੰਗਾ ਪ੍ਰੋਜੈਕਟ ਲੈ ਕੇ ਦਈਏ gurdaspur ਨੂੰ ਕੁਛ ਦੇ ਕੁਛ ਸਮੇਂ ਵਿੱਚ, ਕਿਉਂਕਿ ਕੰਮ ਤੇ ਚਲੋ ਮੈਂ ਕਰਾਇਆ ਬੜੇ ਜ਼ੋਰ ਸ਼ੋਰ ਨਾਲ, ਪਰ ਕੋਈ ਚੀਜ਼ਾਂ ਮੈਂ ਨਹੀਂ ਦੇ ਸਕਿਆ ਕਸਟਮਰਸ ਨੂੰ ਆਪਣੇ ਨੂੰ।
ਹਾਂਜੀ ਹਾਂਜੀ। ਜੀ ਜੀ। ਹਾਂਜੀ।
ਉਹ ਮੈਂ ਦੋ ਤਿੰਨ ਮਹੀਨੇ ਦੇ ਵਿੱਚ ਕੁਝ ਚੀਜ਼ਾਂ ਮਤਲਬ ਕਿ ਵਧੀਆ ਤਰੀਕੇ ਨਾਲ ਇੰਪਾਇਰ ਨੂੰ ਬਣਾ ਕੇ ਆਪਣੇ ਹੋਰ, ਔਰ ਇਹ ਫੈਮਿਲੀ ਸਟੋਰ ਹੈ ਅਤੇ ਨਿਊ ਬੋਰਨ ਤੋਂ ਲੈ ਕੇ ਬਜ਼ੁਰਗਾਂ ਦਾ ਕੱਪੜੇ ਆ, ਟੋਟਲ ਜੋ ਮਰਜ਼ੀ ਕੋਈ ਲਵੇ।
ਹਾਂਜੀ। ਹਾਂਜੀ। ਹਾਂਜੀ।
ਔਰ ਬੜਾ ਵਧੀਆ ਤਰੀਕੇ ਨਾਲ ਸਹਿਯੋਗ ਕਰਨੇ ਮੇਰੇ ਸ਼ਹਿਰ ਵਾਸੀ ਤੇ ਮੇਰੇ ਪੂਰੇ ਜ਼ਿਲ੍ਹੇ ਦੇ ਨੇ, ਦੂਰੋਂ ਦੂਰ ਦਰਾਜ ਤੋਂ ਆਉਂਦੇ ਨੇ। ਮੈਂ ਉਹਨਾਂ ਨੂੰ ਵੀ ਲੋਹੜੀ ਤੇ ਬਹੁਤ ਬਹੁਤ ਮੁਬਾਰਕ ਦਿੰਦਾ ਅਤੇ ਤੇ ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ।
ਜੀ, ਜੀ। ਦੂਜੇ ਪਾਸੇ ਜੇਕਰ ਵੇਖਿਆ ਜਾਏ ਕਿ ਜਿੱਥੇ ਵਪਾਰ ਦੇ ਵਿੱਚ ਤੁਸੀਂ ਪੂਰੀਆਂ ਮੱਲਾਂ ਮਾਰੀਆਂ ਹੋਈਆਂ, ਕਹਿ ਸਕਦੇ ਹਾਂ ਕਿ ਅ, ਜ਼ਿਲ੍ਹਾ gurdaspur ਦੇ ਵਿੱਚ ਜੇਕਰ ਰੈਡੀਮੇਡ ਦੇ ਵਪਾਰੀਆਂ ਦੀ ਗੱਲ ਕਰੀਏ ਤਾਂ ਤੁਸੀਂ ਇਸ ਕਾਰੋਬਾਰ ਦੇ ਵਿੱਚ ਪੂਰਾ ਜਿਹੜਾ ਵਾ ਤਹਿਲਕਾ ਮਚਾਇਆ ਹੋਇਆ ਤੇ ਆਪਣੇ ਤਰਜ- ਤਜਰਬੇ ਦਾ ਜਿਹੜਾ ਉਹ ਲੋਹਾ ਪੂਰੀ ਤਰ੍ਹਾਂ ਮਨਾਉਣ 'ਚ ਵਪਾਰੀਆਂ ਦੀ ਸੂਚੀ ਦੇ ਵਿੱਚ ਨਾਂ ਜਿਹੜਾ ਆਪਣਾ ਦਰਜ ਕਰਵਾ ਚੁੱਕੇ।
ਇਮਾਨਦਾਰੀ ਨਾਲ ਕਾਰੋਬਾਰ ਕਰਾਂਗਾ ਔਰ ਬਾਕੀ ਗੱਲ ਰਹਿ ਗਈ ਸ਼ਹਿਰ ਵਾਸੀਆਂ ਦੀ ਤੇ ਆਪਣੇ ਜ਼ਿਲ੍ਹੇ ਵਾਸੀਆਂ ਦੀ, ਸਾਰਿਆਂ ਦੇ ਪਿਆਰ।
ਜੀ, ਜੀ। ਹਾਂਜੀ। ਉਹ ਅਸੀਂ ਦੇਖ ਰਹੇ ਹਾਂ ਕਿ ਅ, ਬਾਜ਼ਾਰ ਬੰਦ ਹੋਣ ਦਾ ਸਮਾਂ ਤੇ ਇੱਧਰ ਪਰਾਗਿਆਂ ਦੇ ਪਰਾਗੇ ਗਾਹਕ ਜਿਹੜੇ ਅਜੇ ਵੀ ਐਂਟਰੀ ਕਰ ਰਹੇ ਆ ਤੁਹਾਡੇ ਅੰਦਰ।
ਨਹੀਂ, ਉਹ ਚਲੋ ਦੇਖੋ ਜੀ, ਸਭ ਪਰਮਾਤਮਾ ਦੀ ਪਰਮਾਤਮਾ ਦੀ ਕਿਰਪਾ ਹੈ।
ਹਾਂਜੀ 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 ਹਾਂਜੀ
ਅਸੀਂ ਤੇ ਅਸੀਂ ਕੌਣ ਹੁੰਦੇ ਹਾਂ ਜੀ? ਅਸੀਂ ਆਪਣਾ ਕਰਮ ਕਰਨਾ, ਫਲ ਜਿਹੜਾ ਉਹ ਪਰਮਾਤਮਾ ਨੇ ਦੇਣਾ।
ਜੀ ਜੀ ਜੀ। ਉਹ ਇਹ ਸਨ ਰੰਜੂ ਗਾਰਮੈਂਟ ਵਾਲੇ, ਜਿਨ੍ਹਾਂ ਨੇ ਆਪਣੇ ਕਾਰੋਬਾਰ ਦੀ ਜਿਹੜੀ ਆ ਵਿਸਤਾਰਪੂਰਵਕ ਡਿਟੇਲ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੌਜਵਾਨਾਂ ਨੂੰ ਵੀ ਜਿਹੜਾ ਇੱਕ ਵਧੀਆ ਮੈਸੇਜ ਦਿੱਤਾ ਜਿਹੜੇ ਕੈਨੇਡਾ ਅਮਰੀਕਾ ਵੱਲ ਭੱਜ ਰਹੇ ਨੇ। ਸੋ ਉਹਨਾਂ ਨੂੰ ਕਿਹਾ ਕਿ ਜੇ ਸਖਤ ਮਿਹਨਤ ਦੇ ਨਾਲ, ਨੀਅਤ ਸਾਫ਼ ਦੇ ਨਾਲ ਇੱਥੇ ਰਹਿ ਕੇ ਪੰਜਾਬ ਦੀ ਧਰਤੀ ਦੇ ਉੱਤੇ ਕੰਮ ਕੀਤਾ ਜਾਵੇ, ਇੱਕ ਤੇ ਆਪਣੇ ਸੱਭਿਆਚਾਰ ਦੇ ਨਾਲ ਜਿਹੜਾ ਉਹ ਜੁੜੇ ਰਹੋਗੇ ਤੇ ਦੂਸਰਾ ਇੱਥੇ ਵੀ ਰੋਜੀ ਰੋਟੀ, ਇਸੇ ਇੱਥੇ ਵੀ ਸੁਨਹਿਰੀ ਭਵਿੱਖ ਹੈਗਾ। ਜਿਵੇਂ ਉਹਨਾਂ ਦੱਸਿਆ ਕਿ ਪੈਂਤੀ ਤੋਂ ਚਾਲੀ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਵੀ ਰੋਜੀ ਰੋਟੀ ਚੱਲ ਰਹੀ ਹੈ। ਸੋ ਨੀਅਤ ਸਾਫ਼ ਦੀ ਜੇਕਰ ਗੱਲ ਕੀਤੀ ਜਾਵੇ ਤੇ ਸਾਹਮਣੇ ਕੈਮਰਾ ਘੁਮਾ ਕੇ ਦਿਖਾਇਆ ਜਾਵੇ, ਜਿਵੇਂ ਉਹਨਾਂ ਨੇ ਅ, ਲਿਖਿਆ ਹੋਇਆ ਸਾਹਮਣੇ ਇੱਕ ਮੋਟਾ ਮਾਟੋ ਲਿਖਿਆ ਹੋਇਆ ਆਪਣੇ ਕਾਊਂਟਰ ਦੇ ਉੱਪਰ, ਸਭ ਕਾ ਮਾਲਿਕ ਏਕ ਹੈ। ਹਾਂਜੀ ਰੰਜੂ ਜੀ, ਇਹ ਸਭ ਕਾ ਮਾਲਿਕ ਜਿਹੜਾ ਏਕ ਹੈ, ਉਹ ਤੇ ਚਲੋ ਹਰ ਅ, ਇਨਸਾਨ ਸਮਝਦਾ ਕਿ ਸਭ ਕਾ ਮਾਲਿਕ ਏਕ ਹੈ, ਇਹਦਾ ਮਤਲਬ ਕਿ ਤੁਹਾਡਾ ਪਰਮਾਤਮਾ ਉੱਪਰ ਜਿਹੜਾ ਅਥਾਹ ਵਿਸ਼ਵਾਸ ਹੈ।
ਸਗੋਂ ਪਰਮਾਤਮਾ ਦਾ ਜੀ, ਮੈਂ ਹਰ ਧਰਮ ਦਾ ਸਤਿਕਾਰ ਕਰਨਾ।
ਹਾਂਜੀ ਹਾਂਜੀ।
ਐਕਚੁਅਲੀ ਪਰਮਾਤਮਾ ਇੱਕ ਹੈ।
ਜੀ ਜੀ ਜੀ।
ਬਾ- ਬਾਕੀ ਬੰਦੇ ਨੂੰ ਪਰਮਾਤਮਾ ਹਰ ਬੰਦੇ ਦੇ ਵਿੱਚ ਵਸਦਾ। ਕਰਮ ਦੇ ਚੰਗੇ ਕਰਮ ਕਰੋਗੇ, ਪਰਮਾਤਮਾ ਉਹਦੇ 'ਚ ਹੀ ਹੈ। ਜੇ ਤੁਸੀਂ ਰ- ਨਾਂ ਲੈ ਕੇ ਕਰਮ ਮਾੜੇ ਕਰਨੇ ਆ ਤੇ ਉਹ ਪਰਮਾਤਮਾ ਦਾ ਨਾਂ ਲੈਣ ਦਾ ਫਾਇਦਾ ਕੋਈ ਨਹੀਂ।
ਜੀ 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 ਜੀ
ਇਹਦਾ ਮੇਰਾ ਆਪਣੀ ਸੋਚ ਹੈ, ਥਿੰਕ is positive, ਸਭ ਕਾ ਮਾਲਿਕ ਇੱਕ, ਮੈਂ ਤਾਂ ਲਿਖਿਆ ਸੀ ਜੀ।
ਜੀ। ਠੀਕ ਹੈ ਜੀ। ਉਹਨਾਂ ਦਾ ਰੰਜੂ ਜੀ ਦਾ ਕਹਿਣਾ ਕਿ ਜੇਕਰ ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਸਭ ਕਾ ਮਾਲਿਕ ਏਕ ਹੈ ਦਾ ਮਾਟੋ ਲਿਖਿਆ ਹੋਇਆ, ਜਿਵੇਂ ਨਾਲ ਹੀ ਉਹਨਾਂ ਨੇ ਇੱਕ ਬਹੁਤ ਹੀ ਸੁੰਦਰ ਜਿਹੜਾ ਲੋਗੋ ਲਾਇਆ ਹੋਇਆ ਇੱਕ ਓਂਕਾਰ ਦਾ, ਤੇ ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਕਈਆਂ ਨੇ ਦੁਕਾਨ ਦੇ ਬਾਹਰ ਜਿੱਦਾਂ ਅ, ਗੁਰੂ ਨਾਨਕ ਗਾਰਮੈਂਟ ਜਾਂ ਇਸ ਤਰ੍ਹਾਂ ਦੇ ਧਾਰਮਿਕ ਜਿਹੜੇ ਨੇ ਉਹ ਨਾਂ ਦੇ ਦਿੱਤੇ ਜਾਂਦੇ ਨੇ, ਪਰ ਅ, ਜਿਹੜੀ ਇਨਸਾਨ ਦੀ ਨੀਅਤ ਹੈਗੀ ਆ, ਇਨਸਾਨ ਦੀ ਸੋਚ ਹੈਗੀ, ਉਹ ਵੀ ਇਹਦੇ ਮੁਤਾਬਕ ਜਿਹੜੀ ਆ ਉਹ ਢਲਣੀ ਚਾਹੀਦੀ ਹੈ ਕਿ ਪਰਮਾਤਮਾ ਦੇ ਭੈ ਦੇ ਵਿੱਚ ਰਹਿ ਕੇ ਸੱਚੀ ਨੀਤ ਦੇ ਨਾਲ ਜਿਹੜਾ ਇਹ ਕਾਰੋਬਾਰ ਕਰਨਾ ਚਾਹੀਦਾ, ਤੇ ਤਾਂ ਹੀ ਇਹਨਾਂ ਦੀ ਨੀਅਤ ਸਾਫ਼ ਹੈ ਤੇ ਅੱਜ ਪਰਮਾਤਮਾ ਨੇ ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ। ਸੋ ਅਸੀਂ ਵੀ ਆਪਣੇ ਨਿਰਲੇਪ ਟੀਵੀ ਵੱਲੋਂ ਕਾਮਨਾ ਕਰਾਂਗੇ, ਸ਼ੁਭ ਕਾਮਨਾਵਾਂ ਕਰਾਂਗੇ ਕਿ ਰੰਜੂ ਗਾਰਮੈਂਟ ਦੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੁੰਦੀ ਰਹੇ, ਇਸੇ ਤਰ੍ਹਾਂ ਹੀ ਉਹ ਤਰੱਕੀ ਦੀ ਹਰ ਮੰਜ਼ਿਲ ਜਿਹੜੀ ਹੈ ਉਹ ਸਰ ਕਰਦੇ ਰਹਿ ਰਹਿਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.